ਤੁਹਾਡੇ 'ਚ ਬਹੁਤ ਐਸੇ ਬੈਠੇ ਹੋਣੇ ਆ ਜਿਨ੍ਹਾਂ ਨਾਲ ਇਹ ਘਟਨਾ ਵਾਪਰਦੀ ਹੈ। ਕਈ ਵਾਰ ਮਨ ਉਦਾਸ ਹੁੰਦਾ ਨਾ ਸੰਗਤ ਜੀ, ਕੀ ਕਰਾਂ, ਕਿੱਥੇ ਜਾਵਾਂ, ਕਿਹਦੇ ਕੋਲ ਰੋਵਾਂ, ਕਿਹਦੇ ਕੋਲ ਜਵਾਬ ਲਵਾਂ। ਮਨ ਕਰਦਾ ਚੱਲ ਗੁਰਦੁਆਰੇ ਚੱਲੀਏ। ਤੁਸੀਂ ਗੁਰਦੁਆਰੇ ਸਵਾਲ ਲੈ ਕੇ ਆਏ ਹੋ ਆਪਣੇ ਮਨ 'ਚ। ਜਾਂ ਤਾਂ ਭਾਈ ਸਾਹਿਬ ਕਈ ਵਾਰੀ ਉਹ ਸ਼ਬਦ ਪੜ੍ਹਦੇ ਹੁੰਦੇ ਆ ਐਸਾ, ਸਾਨੂੰ ਸਾਡੇ ਸਵਾਲ ਦਾ ਉਹਨਾਂ ਪੰਕਤੀਆਂ 'ਚ ਜਵਾਬ ਮਿਲ ਜਾਂਦਾ ਆ। ਜਾਂ ਫਿਰ ਕਈ ਵਾਰੀ ਹੁਕਮ ਐਸਾ ਆ ਜਾਂਦਾ ਆ, ਉਹ ਹੁਕਮ ਵਿੱਚੋਂ ਜਵਾਬ ਆ ਜਾਂਦਾ ਆ। ਜਾਂ ਕਈ ਵਾਰੀ ਉੱਥੇ ਬਾਹਰ ਬੋਰਡ ਤੇ ਲਿਖਿਆ ਹੁਕਮ ਪੜ੍ਹ ਲਿਆ, ਜੋ ਮੇਰੇ ਮਨ ਦਾ ਸਵਾਲ ਸੀਗਾ ਸਾਨੂੰ ਬੋਰਡ ਤੇ ਲਿਖੇ ਹੋਏ ਪੰਕਤੀਆਂ ਤੋਂ ਸਾਨੂੰ ਜਵਾਬ ਮਿਲ ਗਿਆ। ਇਹ ਤੋਂ ਪਤਾ ਲੱਗਦਾ ਕਿ ਗੁਰੂ ਮੇਰਾ ਬੋਲਦਾ ਆ। ਹਾਂਜੀ, ਗੁਰੂ ਮੇਰਾ ਬੋਲਦਾ, ਗੁਰੂ ਮੇਰਾ ਸੁਣਦਾ। ਕਮੀ ਕਿਹਦੇ ਕੋਲ ਆ ਜੀ? ਸਾਡੇ ਕੋਲ। ਸਾਨੂੰ ਗੁਰੂ ਨਾਲ ਗੱਲਾਂ ਕਰਨੀਆਂ, ਬੋਲੋ ਜੀ, ਗੱਲਾਂ ਕਰਨੀਆਂ ਨਹੀਂ ਆਉਂਦੀਆਂ ਜੀ। ਉਦੋਂ ਗੁਰੂ ਮਾਲਕ ਸਿੱਖਾਂ ਨੂੰ ਪਿਆਰ ਕਰਦੇ ਰਹੇ, ਸਤਿਗੁਰ ਸਿੱਖਾਂ ਦੀ ਲਾਜ ਰੱਖਦੇ ਰਹੇ, ਸਤਿਗੁਰ ਸਿੱਖਾਂ ਦੇ ਬੂਹੇ ਖੜਕਾਉਂਦੇ ਰਹੇ। ਅੱਜ ਵੀ ਤੁਸੀਂ ਪਿਆਰ ਨਾਲ, ਸ਼ਰਧਾ ਨਾਲ ਤਰਲਾ ਲੈ ਕੇ ਗੁਰੂ ਗ੍ਰੰਥ ਸਾਹਿਬ ਮਾਲਕ ਨੂੰ ਯਾਦ ਕਰਿਓ। ਗੁਰੂ ਗ੍ਰੰਥ ਸਾਹਿਬ ਮਾਲਕ ਅੱਜ ਵੀ ਤੁਹਾਡੇ ਦਰ ਦਾ ਬੂਹਾ ਖੜਕਾਉਣਗੇ।